ਗਲੀਆਂ ਨੇ ਪ੍ਰਧਾਨ, ਸਾਰੀਆਂ ਪਾਣੀ ਨਾਲ ਭਰੀਆਂ ਪਈਆਂ ਨੇ, ਕੀ ਕਹਿਣਾ ਚਾਹੁੰਦਾ ਇਹਦੇ ਬਾਰੇ?
ਇਹ ਜੀ ਅਸੀਂ ਕਹਿਣਾ ਚਾਹੁੰਦੇ ਕਿ ਮੈਂ BKU ਡਕੋੰਦਾ ਬਲਾਕ ਪਿੱਛੇ ਦਾ ਆਗੂ ਆਂਗਾ ਤੇ ਅਸੀਂ ਇਹ ਕਹਿਣਾ ਚਾਹੁੰਦੇ ਕਿ ਵੀ ਜਿਹੜੀ ਅੱਜ ਪ੍ਰਸ਼ਾਸਨ ਸਰਕਾਰ ਹਵਾ ਕਰਦੀ ਸੀ ਵੀ ਗੰਦਗੀ ਜਾਂ ਸ਼ਹਿਰ ਦੇ ਵਿੱਚ ਇਹ ਪਾਣੀ ਜਾਂ ਕੋਈ ਗੰਦਗੀ ਨਹੀਂ ਰਹੂ, ਸਾਰੀ ਚੱਕਾਂਗੇ। ਅੱਜ ਜਿਹੜੀ ਮਾਨਸਾ ਸ਼ਹਿਰ ਦੇ ਵਿੱਚ ਹਾਲਾਤ ਇਹੋ ਜਿਹੇ ਬਣੇ ਹੋਏ ਨੇ, ਥਾਂ ਥਾਂ ਛੱਪੜ ਲੱਗੇ ਪਏ ਨੇ, ਗਲੀਆਂ ਦੇ ਵਿੱਚ ਪਾਣੀ ਤੁਰੇ ਫਿਰਦੇ ਨੇ, ਜਿਹੜੇ ਕਿ ਅੱਜ ਬਹੁਤ ਵੱਡੀ ਬਿਮਾਰੀ ਫੈਲਣ ਦਾ ਡਰ ਹੈ। ਇਸ ਕਰਕੇ ਪ੍ਰਸ਼ਾਸਨ ਇਧਰ ਕੋਈ ਝਾਕਾ ਨਹੀਂ। ਜਿਹੜੇ ਇੱਥੋਂ ਦੇ ਐਮਸੀ ਨੇ ਜਾਂ ਪ੍ਰਧਾਨ ਨੇ, ਉਹ ਵੀ ਸੁੱਤੇ ਪਏ ਨੇ। ਇਸ ਕਰਕੇ ਜਿਹੜੇ ਅੱਜ ਮੌਕੇ ਦੀ ਸਰਕਾਰ ਐਮਐਲਏ ਬਣਾਏ ਨੇ ਵਿਜੇ ਸਿੰਗਲੇ ਦੇ ਬਾਹਰ ਕੇ ਵੀ ਗੋਡੇ ਗੋਡੇ ਪਾਣੀ ਫਿਰਦਾ ਗਲੀਆਂ ਦੇ ਵਿੱਚ, ਪਰ ਇੱਥੋਂ ਪਾਣੀ ਕਢਾਉਣ ਦੀ ਬਜਾਏ ਉਹ ਦਿੱਲੀ ਤੁਰੇ ਫਿਰਦੇ ਨੇ, ਪਰ ਜਿਹੜੀ ਆਪਦੀ ਘਰ ਦੀ ਸਫਾਈ ਨਹੀਂ ਕਰਦੇ। ਜਿਹੜਾ ਮਾਨਸਾ ਸ਼ਹਿਰ ਦਾ ਅੱਜ ਗੰਦਗੀ ਨਾਲ ਇੰਨਾ ਭਰਿਆ ਪਿਆ ਗਾ, ਕਿਤੇ ਲੰਘਣ ਨੂੰ ਥਾਂ ਨਹੀਂ ਤੇ ਬਿਮਾਰੀ ਫੈਲਣ ਦਾ ਡਰ ਹੈਗਾ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਵੀ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਤੇ ਨਹੀਂ BKU ਡਕੋੰਦਾ ਕੋਈ ਇਸ ਬਾਰੇ ਸੋਚੂਗਾ ਵੀ ਇਹਦੇ ਵਿੱਚ ਕੀ ਕਰਨਾ ਚਾਹੀਦਾ ਆਪਾਂ ਨੂੰ।